ਜਿਹੜੀ ਸੱਤਾ ਦੇ ਵਿੱਚ ਸੈਂਟਰ ਦੇ ਵਿੱਚ ਬੈਠੀ ਧਿਰ ਆ ਬੀਜੇਪੀ, ਉਹਨਾਂ ਦੇ ਉਮੀਦਵਾਰਾਂ ਦਾ ਵੀ ਲਗਾਤਾਰ ਘਿਰਾਓ, ਸਵਾਲ ਜਵਾਬ, ਵਿਰੋਧ, ਇਹ ਸਾਰਾ ਕੁਝ ਦੇਖਣ ਨੂੰ ਮਿਲ ਰਿਹਾ। ਹੁਣ ਅੰਮ੍ਰਿਤਸਰ ਤੋਂ ਤਸਵੀਰ ਆਈ ਸਾਹਮਣੇ, ਜਿੱਥੇ ਵੱਡੇ ਅਫਸਰ ਨੂੰ ਲੈ ਕੇ ਆਏ ਉਮੀਦਵਾਰ ਉਤਾਰਤਾ ਕਿ ਅੰਮ੍ਰਿਤਸਰ ਵਾਲੀ ਤੇ ਸਾਡਾ ਦਾਅਵਾ ਹੋਰ ਜ਼ਿਆਦਾ ਮਜ਼ਬੂਤ ਹੋ ਜਾਣਾ। ਔਰ ਜਿਹੜੇ ਉਮੀਦਵਾਰ ਬਣਾਏ ਗਏ ਉਹ ਸੰਧੂ ਸਾਹਿਬ, ਉਹ ਵੀ ਬੜੇ ਕੌਨਫੀਡੈਂਸ 'ਚ ਇੰਟਰਵਿਊਆਂ 'ਚ, ਮੀਡੀਆ 'ਚ ਨਜ਼ਰ ਆ ਰਹੇ ਨੇ ਕਿ ਮੇਰੇ ਤੋਂ ਤਕੜਾ ਤਾਂ ਉਮੀਦਵਾਰ ਕੋਈ ਨਹੀਂ ਹੋ ਸਕਦਾ ਅੰਮ੍ਰਿਤਸਰ 'ਚ।
ਦੇਖੋ, ਸਭ ਤੋਂ ਵੱਡੀ ਗੱਲ ਜਿਹੜੇ ਮਾਝੇ ਵਾਲੇ ਇੱਕ ਤੇ ਉਹ ਕਿਸੇ ਦੀ ਈਨ ਨਹੀਂ ਝੱਲਦੇ, ਦੂਜਾ ਕਹਿੰਦੇ ਕਿ ਪੌੜੀ ਦੇ ਕੇ ਪਹਿਲਾਂ ਚਾੜ੍ਹ ਦਿੰਦੇ, ਫਿਰ ਥੱਲੇ ਪੌੜੀ ਖਿੱਚ ਲੈਂਦੇ ਹੈਗੇ ਨੇ। ਤੇ ਉੱਥੇ ਹੋਇਆ ਐਕਸਪੈਰੀਮੈਂਟ ਹੋਇਆ, ਕਿਉਂਕਿ ਪਹਿਲਾਂ ਇਹ ਕਿਹਾ ਜਾਂਦਾ ਸੀ ਕਿ ਅਰੁਣ ਜੇਤਲੀ ਸਾਹਿਬ ਨੂੰ ਕਿਹਾ ਸੀ ਕਿ ਤੁਸੀਂ ਸਿਰਫ ਦੋ ਦਿਨ ਆਉਣਾ ਅੰਮ੍ਰਿਤਸਰ ਫਾਰਮ ਭਰਨ ਤੇ ਸਰਟੀਫਿਕੇਟ ਲੈਣ ਵਾਸਤੇ, ਬਾਕੀ ਤੁਹਾਨੂੰ ਲੋੜ ਨਹੀਂ ਹੈਗੀ। ਤੇ ਸਵਾ ਲੱਖ ਦੇ ਨਾਲ ਅੰਮ੍ਰਿਤਸਰੀਆਂ ਨੇ ਵਲੇਟ ਕੇ ਜੇਤਲੀ ਸਾਹਿਬ ਨੂੰ ਸੁੱਟ ਦਿੱਤਾ। ਫਿਰ ਬੀਜੇਪੀ ਨੂੰ ਲੱਗਾ ਯਾਰ ਹਰਦੀਪ ਪੁਰੀ ਨੂੰ ਲੈ ਕੇ ਆਉਂਦੇ ਇੱਕ ਸਿੱਖ ਚਿਹਰਾ, ਉੱਥੇ ਵੀ ਅੰਮ੍ਰਿਤਸਰ ਦੇ ਵਿੱਚ ਉਸ ਸੀਟ ਤੇ, ਕਿਉਂਕਿ ਪੈਂਹਠ ਫੀਸਦੀ ਤੋਂ ਜ਼ਿਆਦਾ ਸਿੱਖ ਭਾਈਚਾਰਾ ਵੱਸਦਾ ਹੈਗਾ, ਕਿ ਇੱਥੇ ਜਿਹੜਾ ਜਦੋਂ ਵੀ ਬੀਜੇਪੀ ਨੇ ਸਿੱਖ ਲਿਆਂਦਾ ਬੀਜੇਪੀ ਜਿੱਤੀ ਹੈਗੀ ਆ, ਜਦੋਂ ਗੱਠਜੋੜ ਹੁੰਦਾ ਉਹ ਵੀ ਹਾਰ ਗਏ। ਹੁਣ ਤਰਨਜੀਤ ਸਿੰਘ ਸੰਧੂ ਸਾਹਿਬ ਨੂੰ, ਕਿਉਂਕਿ ਤੁਸੀਂ ਇੰਡੀਅਨ ਫੋਰਨ ਸਰਵਿਸ ਅਮਰੀਕਾ ਦੇ ਵਿੱਚ ਬਹੁਤ ਵੱਡੇ ਅਹੁਦੇ ਤੋਂ ਰਿਟਾਇਰ ਹੋਏ ਆ, ਉਹਨਾਂ ਨੂੰ ਵੀ ਲੱਗਾ ਹੈਗਾ ਕਿ ਮੈਨੂੰ ਵੀ ਇਲੈਕਸ਼ਨ ਲੜਨੀ ਚਾਹੀਦੀ, ਕਿਉਂਕਿ ਮੇਰੀ ਪ੍ਰਾਈਮ ਮਿਨਿਸਟਰ narendra modi ਸਾਹਿਬ ਨਾਲ ਮੇਰੇ ਬਹੁਤ ਅੱਛੇ ਸਬੰਧ ਨੇ, ਤੇ ਮੈਂ ਵੀ ਐਮਪੀ ਬਣ ਜਾਂ, ਸੈਂਟਰ 'ਚ ਸਰਕਾਰ ਬਣ ਜਾਣੀ, ਮੈਂ ਪੰਜਾਬ ਦੇ ਕੋਟੇ 'ਚੋਂ ਵਜ਼ੀਰ ਬਣ ਜਾਵਾਂਗਾ। ਹੁਣ ਸਵਾਲ ਹੈ ਕਿ ਵਜ਼ੀਰ ਬਣਨਾ, ਐਮਪੀ ਬਣਨਾ ਸਾਰਿਆਂ ਦਾ ਚਿੱਤ ਕਰਦਾ ਹੈਗਾ, ਪਰ ਉਸ ਪਾਰਟੀ ਨੇ ਪੰਜਾਬ ਨਾਲ ਕੀ ਕੀਤਾ ਤੁਸੀਂ ਇਹ ਦੱਸੋ। ਤੁਸੀਂ ਬਤੌਰ ਪਹਿਲਾਂ ਆਫੀਸਰ, ਤੁਹਾਡੇ ਹੱਥ ਮੂੰਹ ਸਭ ਕੁਝ ਬੰਨਿਆ ਸੀ, ਮੂੰਹ ਨੂੰ ਤਾਲਾ ਸੀ, ਹੱਥ ਤੁਹਾਡੇ ਬੰਨੇ ਹੋਏ। ਹੁਣ ਸਵਾਲ ਇਹ ਦੱਸੋ ਕਿ ਜਦੋਂ ਦੀ ਸੈਂਟਰ ਦੇ ਵਿੱਚ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਪਿਛਲੇ ਦਸ ਸਾਲ ਤੋਂ ਸਰਕਾਰ, ਇਹਨਾਂ ਦਸਾਂ ਸਾਲਾਂ 'ਚ ਪੰਜਾਬ ਦੇ ਨਾਲ ਬੀਜੇਪੀ ਨੇ ਕੀ ਕੁਝ ਕੀਤਾ, ਕੀ ਕੁਝ ਦਿੱਤਾ ਤੇ ਕੀ ਕੁਝ ਨਹੀਂ ਦਿੱਤਾ, ਤੇ ਜੇ ਦਿੱਤਾ ਵਾ ਤੇ ਕੀ ਕੁਝ ਦਿੱਤਾ ਹੈਗਾ, ਤੇ ਫਿਰ ਪੰਜਾਬ ਨੂੰ ਸਾਡੇ ਫੰਡ ਰੋਕ ਲਏ ਗਏ ਨੇ। ਇਹ ਜਿਹੜਾ ਮਤਰੇਆ ਤੇ ਵਿਤਕਰਾ ਹੁੰਦਾ ਰਿਹਾ, ਫਿਰ ਪੰਜਾਬੀ ਤੁਹਾਨੂੰ ਵੋਟ ਕਿਵੇਂ ਪਾ ਦਿੰਦੇ?
ਇੱਕ ਜਿਹੜੇ ਹੂੰ
ਇਹ ਨਹੀਂ ਮੰਨਣਾ ਚਾਹੀਦਾ ਕਿ ਪੰਜਾਬ ਦੇ ਵਿੱਚ ਹਿੰਦੂ ਤੁਹਾਨੂੰ ਵੋਟ ਪਾ ਦੇਣਗੇ। ਪੰਜਾਬ ਦੇ ਹਿੰਦੂ ਦੀ ਖਾਸੀਅਤ ਆ, ਪੰਜਾਬ ਉੱਥੇ ਪੰਜਾਬੀਅਤ ਵੱਸਦੀ। ਪੰਜਾਬ ਦੇ ਵਿੱਚ ਜਿਹੜੇ ਪੰਜਾਬੀਅਤ ਵੱਸਦੀ ਹੈਗੀ ਨਾ, ਉਹ ਪੰਜਾਬ ਦੇ ਲੋਕਾਂ ਦਾ ਸਭ ਤੋਂ ਵੱਡਾ ਧਰਮ ਕੀ ਆ? ਇੱਕ ਪੰਜਾਬੀਅਤ, ਇੱਕ ਇਨਸਾਨੀਅਤ। ਪੰਜਾਬ ਦਾ ਪੰਜਾਬੀ ਹਿੰਦੂ ਉਹ ਵੀ ਸੋਚਦਾ ਹੈਗਾ ਕਿ ਸਾਨੂੰ ਸੈਂਟਰ ਨੇ ਕੀ ਦਿੱਤਾ, ਚਾਹੇ ਉੱਥੇ ਸੈਂਟਰ 'ਚ ਕਾਂਗਰਸ ਰਾਜ ਕਰਦੀ ਰਹੀ ਆ, ਚਾਹੇ ਬੀਜੇਪੀ ਕਰਦੀ, ਸਾਨੂੰ ਦਸਾਂ ਸਾਲਾਂ 'ਚ ਦਿੱਤਾ ਕੀ? ਹੁਣ ਜਿਹੜਾ ਵਿਰੋਧ ਹੋ ਰਿਹਾ, ਬੀਤੇ ਦਿਨ ਹੰਸ ਰਾਜ ਹੰਸ ਦਾ ਹੋਇਆ, ਇੱਕ ਪਾਸੇ ਫੁੱਲ ਸੁੱਟ ਰਹੇ ਸੀ ਵਰਕਰ ਈਗੋ 'ਚ, ਕਿਉਂਕਿ ਹੁਣ ਈਗੋ ਹੋਣੀ ਹੈ ਨਾ, ਹਰ ਇੱਕ ਦੀ ਈਗੋ ਹਰਟ, ਦੂਜੇ ਪਾਸੇ ਉਹਦੇ ਖਿਲਾਫ ਨਾਅਰੇਬਾਜ਼ੀ। ਹੁਣ ਤਰਨਜੀਤ ਸੰਧੂ ਸਾਹਿਬ ਨੂੰ ਵੇਖੇ, ਕਿਉਂਕਿ ਪਹਿਲਾਂ ਤੇ ਅਫਸਰ ਰਹੇ ਨੇ, ਤੁਹਾਨੂੰ ਹੱਥ ਸੁੱਟਣਾ ਵੀ ਤੁਸੀਂ ਸੌ ਵਾਰ ਸੋਚਦੇ, ਹੁਣ ਤੁਹਾਨੂੰ ਹੱਥ ਜੋੜਨੇ ਪੈਣੇ ਨੇ। ਤੁਸੀਂ ਸਵੇਰੇ ਉੱਠ ਕੇ ਹੁਣ ਕੰਪਨੀ ਬਾਗ ਜਦੋਂ ਸੈਰ ਕਰਦੇ ਹੋ ਤਾਂ ਲੋਕਾਂ ਨਾਲ ਹੈਲੋ ਹਾਏ ਕਰਦੇ ਨੇ। ਅਚਾਨਕ ਤੁਸੀਂ ਅੰਮ੍ਰਿਤਸਰੀਆਂ ਦਾ ਦਿਲ ਕਿਵੇਂ ਜਿੱਤ ਲੋਗੇ ਤੇ ਅਚਾਨਕ ਬੀਜੇਪੀ ਵਾਲੇ ਪੰਜਾਬੀਆਂ ਦਾ ਕਿਵੇਂ ਦਿਲ ਜਿੱਤ ਲੈਣਗੇ?
ਸਵਾਲ ਇਹ ਹੈ ਕਿ ਜਿਹੜਾ ਵਿਰੋਧ ਦੀਆਂ ਤਸਵੀਰਾਂ ਆਈਆਂ, ਇੱਕ ਦੋ ਉਮੀਦਵਾਰਾਂ ਦਾ ਵਿਰੋਧ ਹੋਇਆ ਬੀਜੇਪੀ ਦਾ, ਉਹ ਕੀ ਕਿਸਾਨਾਂ ਦੇ ਕਰਕੇ ਮਾਹੌਲ ਬਣਿਆ ਹੋਇਆ ਵਿਰੋਧ ਦਾ, ਜਾਂ ਫਿਰ ਆਮ ਲੋਕ ਜਿਹੜੇ ਕਿਸਾਨੀ ਨਾਲ ਸਿੱਧਾ ਨਹੀਂ ਜੁੜੇ ਉਹਨਾਂ ਨੂੰ ਵੀ ਲੱਗਦਾ ਕਿ ਨਹੀਂ ਇਹ ਵਿਰੋਧ ਜ਼ਰੂਰੀ ਹੈ?
ਪੰਜਾਬੀ ਵੀ ਵਿਰੋਧ ਕਰ ਰਹੇ ਨੇ, ਸਿੱਖ ਵੀ ਵਿਰੋਧ ਕਰ ਰਹੇ ਨੇ, ਹਰ ਤਰ੍ਹਾਂ ਦਾ ਵਿਰੋਧ ਹੋ ਰਿਹਾ, ਕਿਸਾਨ ਵੀ ਵਿਰੋਧ ਕਰ ਰਹੇ ਨੇ, ਕਿਉਂਕਿ ਅੱਜ ਵੀ ਅ, ਅ, ਅਮਰੀਕਾ ਦਾ ਇੱਕ ਨਿਊਜ਼ਪੇਪਰ ਆ, ਖਬਰ ਪ੍ਰਕਾਸ਼ਿਤ ਹੋਈ ਆ ਕਿ ਜਿਹੜਾ ਪਾਕਿਸਤਾਨ ਦੇ ਵਿੱਚ ਸਿੱਖਾਂ ਦੇ ਕਤਲ ਹੋਏ, ਉਹ ਫਿਰ ਭਾਰਤ ਸਰਕਾਰ ਦਾ ਨਾਮ ਲੱਗਾ ਹੈਗਾ। ਦੁਨੀਆ ਭਰ 'ਚ ਵੱਸਦਾ ਜਿਹੜਾ ਵੀ ਕੋਈ ਸਿੱਖ ਆ, ਉਹਦੀ ਵਿਚਾਰਧਾਰਾ ਹੋ ਕੋਈ ਵੀ ਹੋ ਸਕਦੀ ਆ, ਪਰ ਇਹ ਕਾਨੂੰਨ ਕਿੱਥੇ ਹੈਗਾ ਕਿ ਕਿਸੇ ਨੂੰ ਇਸ ਦੁਨੀਆ ਤੋਂ ਐਲੀਮੀਨੇਟ ਕਰ ਦੋ? ਕਾਨੂੰਨ ਦਵੇ ਨਾ ਸਜ਼ਾ। ਤੇ ਜੇ ਅਸੀਂ ਆਪ ਹੀ ਸਟਰੀਟ ਜਸਟਿਸ ਕਰਨ ਲੱਗ ਪਏ ਕਿ ਬੰਦੇ ਪੈਦਾ ਕਰਕੇ ਤੇ ਬੰਦੇ ਮਰਵਾਉਣੇ ਸ਼ੁਰੂ ਕਰ ਦਿੱਤੇ, ਫਿਰ ਕਿਵੇਂ ਭਰੋਸਾ ਜਿੱਤ ਲੋਗੇ? ਇਹ ਸਾਰੀਆਂ ਚੀਜ਼ਾਂ, ਬਹੁਤ ਸਾਰੇ ਪਹਿਲੂ ਇਹ ਹੈ ਕਿ ਜਿਹੜਾ ਕਿਸਾਨੀ ਵਿਰੋਧ ਤਾਂ ਹੈ ਹੀ ਆ ਕਿ ਸਾਡੇ ਇੰਨੇ ਬਜ਼ੁਰਗ ਉੱਥੇ ਮਾਰੇ ਗਏ ਨੇ, ਅੰਦੋਲਨ ਦੇ ਪੰਦਰਾਂ ਮਹੀਨੇ ਰਿਹਾ ਹੈਗਾ, ਸਾਨੂੰ ਮਿਲਿਆ ਕਿ ਸਾਨੂੰ ਕ- ਖਾਲਿਸਤਾਨੀ ਕਿਹਾ ਗਿਆ, ਸਾਨੂੰ ਪਾਕਿਸਤਾਨੀ ਕਿਹਾ ਗਿਆ, ਸਾਨੂੰ ਮਾਓਵਾਦੀ ਕਿਹਾ ਗਿਆ, ਸਾਨੂੰ ਚੀਨੀ ਕਿਹਾ ਗਿਆ। ਸ- ਅਸੀਂ ਤੇ ਸਾਡੇ ਸਿੱਖਾਂ ਤੋਂ ਵੱਧ ਕ- ਕਿਹੜਾ ਸੈਕੂਲਰ ਹੈਗਾ? ਸਿੱਖਾਂ ਤੋਂ ਵੱਧ ਵੱਧ ਕਿਹੜਾ ਨੈਸ਼ਨਲਿਸਟ ਹੈਗਾ? ਸਿੱਖਾਂ ਤੋਂ ਵੱਧ ਕਿਹੜਾ ਰਾਸ਼ਟਰਵਾਦੀ ਹੈਗਾ? ਕੋਈ ਨਹੀਂ ਹੈਗਾ। ਇੱਕੋ ਇੱਕ ਹਿੰਦੁਸਤਾਨ ਦੇ ਵਿੱਚ ਕੌਮ ਹੈ ਜਿਹੜੀ ਸਿੱਖ ਆ। ਹੋਰ ਤੇ ਗਦਾਰ ਹੋ ਸਕਦੇ ਨੇ, ਪਰ ਸਿੱਖਾਂ ਦੇ ਖੂਨ ਦੇ ਵਿੱਚ ਗਦਾਰੀ ਨਹੀਂ ਹੈਗੀ। ਦੇਸ਼ ਨੂੰ ਜਦੋਂ ਜਦੋਂ ਲੋੜ ਪਈ, ਚਾਹੇ ਜਵਾਨ ਜਵਾਨਾਂ ਦੇ ਰੂਪ ਦੇ ਵਿੱਚ, ਚਾਹੇ ਅਨਾਜ ਦੇ ਰੂਪ ਦੇ ਵਿੱਚ, ਚਾਹੇ ਸਰਹੱਦਾਂ ਮਜ਼ਬੂਤ ਕਰਨ ਦੇ ਵਿੱਚ, ਸਿੱਖ ਖੜਾ। ਹੁਣ ਤੁਸੀਂ ਉਹਨਾਂ ਨੂੰ ਇੰਨਾ ਟੌਰਚਰ ਕਰ ਰਹੇ ਹੋ ਸੈਂਟਰ 'ਚ ਬੈਠ ਕੇ ਵੀ ਤੁਹਾਡੇ ਜਿਹੜੇ ਬੀਜੇਪੀ ਦੀਆਂ ਬੇਲਗਾਮ ਘੋੜੀਆਂ ਵਾ, ਉਹ ਕੀ ਕੀ- ਕਿਹੜੇ ਉਹਨਾਂ ਕੀ ਕੀ ਨਹੀਂ ਮੂੰਹ ਦੇ ਵਿੱਚ ਬੋਲਿਆ ਹੈਗਾ, ਕਿਸਾਨਾਂ ਨੂੰ ਕੀ ਕੁਝ ਨਹੀਂ ਕਿਹਾ। ਸਾਡੀਆਂ ਜਿਹੜੀਆਂ ਬੀਬੀਆਂ ਨੇ, ਜਿਹੜੀਆਂ ਖੇਤਾਂ ਤੋਂ ਲੈ ਕੇ ਚੁੱਲ੍ਹੇ ਤੱਕ ਤੇ ਚੁੱਲ੍ਹੇ ਤੋਂ ਲੈ ਕੇ ਬਾਰਡਰਾਂ ਤੱਕ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜੁੜੀਆਂ ਰਹੀਆਂ ਸੰਘਰਸ਼, ਤੇ ਉਹ ਤੁਹਾਡੇ ਜਿਹੜੀਆਂ ਦੋ ਰੁਪਏ ਵਾਲੀਆਂ ਜਿਹੜੀਆਂ ਬੀਬੀਆਂ ਸੀ, ਜਿਹੜੀਆਂ ਅੱਜ ਕੱਲ੍ਹ ਕਹਿੰਦੀਆਂ ਨੇ ਕਿ ਦੇਸ਼ ਦੇ ਪਹਿਲੇ ਪ੍ਰਾਈਮ ਮਿਨਿਸਟਰ ਜਿਹੜੇ ਨੇ ਸੁਭਾਸ਼ ਚੰਦਰ ਬੋਸ ਸੀ, ਜਿਹੜੀਆਂ ਕਹਿੰਦੀਆਂ ਨੇ ਕਿ ਅ, ਪਟੇਲ ਸਾਹਿਬ ਨੂੰ ਇਸ ਕਰਕੇ ਨਹੀਂ ਬਣਾਇਆ ਗਿਆ ਕਿ ਉਹਨੂੰ ਇੰਗਲਿਸ਼ ਨਹੀਂ ਆਉਂਦੀ ਸੀ, ਉਹੋ ਜਿਹੀਆਂ ਸਾਡੀਆਂ ਉਹਨਾਂ ਬੀਬੀਆਂ ਨੇ ਸਾਡੀਆਂ ਬੀਬੀਆਂ ਬਾਰੇ ਕਿੰਨੇ ਮੰਦੇ ਬੋਲ ਬੋਲੇ ਹੈਗੇ ਨੇ, ਤੇ ਕਦੀ ਉਹਨਾਂ ਦੀ ਕਿਸੇ ਬੀਜੇਪੀ ਵਾਲੇ ਨੇ ਮੂੰਹ ਬੰਦ ਕਰਵਾਇਆ ਹੈਗਾ? ਉਹ ਹੁਣ ਜਿਹੜਾ ਵਾ ਅ, ਲੋਕਾਂ ਨੇ ਗੁੱਸਾ ਕਿੱਥੇ ਕੱਢਣਾ ਹੈਗਾ? ਉਹ ਹੰਸਰਾਜ ਹੰਸ ਤੇ ਕੱਢਣਗੇ, ਉਹ ਤਰਨਜੀਤ ਸਿੰਘ ਸੰਧੂ ਸਾਹਿਬ ਤੇ ਕੱਢਣਗੇ, ਉਹ ਤੇ ਰਹਿਣਾ ਹੀ ਰਹਿਣਾ ਹੈਗਾ। ਉਹ ਕੱਲ੍ਹ ਨੂੰ ਕੋਈ ਗੁਰਦਾਸਪੁਰ ਤੋਂ ਆ ਗਿਆ, ਉਸ ਤੇ ਕੱਢਣਗੇ ਗੁੱਸਾ, ਦਰੇਸ਼ ਬੱਬੂ ਜਦੋਂ ਜਾਊਗਾ ਉੱਥੇ ਕੱਢਣਗੇ। ਹੁਣ ਤਰਨਜੀਤ ਸਿੰਘ ਸੰਧੂ ਸਾਹਿਬ ਨੂੰ ਲੱਗਾ ਕਿ ਮੇਰੇ ਵੱਡ ਵਡੇਰਿਆਂ ਨੇ ਅੰਮ੍ਰਿਤਸਰ ਦੇ ਵਿੱਚ ਕੰਮ ਬਹੁਤ ਕੀਤਾ, ਅਸੀਂ ਅ, ਕੌਮ ਦੇ ਵਿੱਚ ਸਾਡੀ ਬਹੁਤ ਵੱਡੀ ਦੇਣ ਆ, ਅ, ਅਸੀਂ ਸ਼੍ਰੋਮਣੀ ਕਮੇਟੀ akali dal ਦੇ ਵਿੱਚ ਸਾਡੀ ਬੜੀ ਵੇ- ਵੇ- ਅ, ਦੇਣ ਆ, ਅਸੀਂ ਕੋਈ ਵੱਡ ਵਡੇਰੇ ਸਾਡੇ ਤੇਜਾ ਸਿੰਘ ਸਮੁੰਦਰੀ ਸਾਹਿਬ, ਸਾਰੇ ਉਹਨਾਂ ਨੂੰ ਆਦਰ ਕਰਦੇ ਨੇ, ਰਿਸਪੈਕਟ ਕਰਦੇ ਨੇ, ਮਾਣ ਆ ਸਾਡੇ, ਉਹ ਮਾਣ ਮੱਤੀਆਂ ਹ- ਹਸਤੀਆਂ ਨੇ ਅ, ਜਿਨ੍ਹਾਂ ਨੇ ਸਿੱਖ ਕੌਮ ਵਾਸਤੇ ਬਹੁਤ ਵਧੀਆ ਕੰਮ ਕੀਤਾ। ਪਰ ਹੁਣ ਯਾਰ ਜਨਰੇਸ਼ਨ ਗੈਪ ਪੈ ਗਿਆ, ਹੁਣ ਬੜਾ ਗੈਪ ਬਹੁਤ ਆ ਗਿਆ। ਉਹ ਚੀਜ਼ਾਂ ਤੁਹਾਨੂੰ ਧਿਆਨ ਵਿੱਚ ਰੱਖ ਕੇ ਪੋਲਿਟਿਕਸ ਕਰਨੀ ਪੈਣੀਆਂ। ਅੱਜ ਦਾ ਜਿਹੜਾ ਬੱਚਾ ਅਠਾਰਾਂ ਸਾਲ ਤੋਂ ਲੈ ਕੇ ਪੱਚੀ ਸਾਲ ਤੱਕ, ਉਹਨਾਂ ਨੂੰ ਤੇ ਹੀਰੋ ਹੀ ਬਦਲ ਗਏ ਉਹਨਾਂ ਦੇ, ਉਹਨਾਂ ਦੇ ਸੋਚ ਹੀ ਬਦਲ ਗਈ ਆ। ਉਹ ਤੇ ਅੱਜ ਕੱਲ ਦਾ ਬੱਚਾ ਤੇ ਚੰਦ ਤੇ ਜਾਣ ਨੂੰ ਤੁਰਿਆ ਫਿਰਦਾ ਹੈਗਾ ਕਿ ਮੈਂ ਚੰਦ ਤੇ ਕਿਹੜੇ ਵੇਲੇ ਪਹੁੰਚ ਕੇ ਜਾਵਾਂ, ਉੱਥੇ ਵੇਖ ਕੇ ਆਵਾਂ ਪਾਣੀ ਹੈ ਕਿ ਨਹੀਂ ਹੈ। ਤੇ ਉਹ ਹੁਣ ਜਿਹੜੀਆਂ ਆ ਜਿਹੜਾ ਯੂਥ ਆ, ਉਹਨੂੰ ਪੰਜਾਬ ਦੀ ਪੰਥਕ ਪੋਲਿਟਿਕਸ, ਪੰਜਾਬ ਦੇ ਤੇਜਾ ਸਿੰਘ ਸਮੁੰਦਰੀ ਕੌਣ, ਪੰਜਾਬ ਦੇ ਮਾਸਟਰ ਤਾਰਾ ਸਿੰਘ ਕੌਣ ਨੇ, ਉਹਨਾਂ ਦੇ ਨਾਲੀਆਂ ਜਾਂ ਗਿਆਨੀ ਜੈਲ ਸਿੰਘ ਜਾਂ ਬੇਅੰਤ ਸਿੰਘ ਜਾਂ ਹੋਰ ਜਿਹੜੇ ਕੈਰੋਂ ਸਾਹਿਬ ਜਿਹੜੇ ਰਹੇ ਨੇ, ਉਹਨਾਂ ਦਾ ਨਹੀਂ ਹੈਗਾ। ਉਹ ਕਹਿੰਦੇ ਅੱਗੇ ਕੀ ਆ? ਉਹ ਜਿਹੜਾ ਪੰਜਾਬ ਦਾ ਜਵਾਨੀ ਆ, ਜਿਹੜਾ ਪੰਜਾਬ ਦਾ ਆਪਣਾ ਭਵਿੱਖ ਤਲਾਸ਼ ਰਿਹਾ ਸਾਡੀ ਜਵਾਨੀ, ਉਹਨਾਂ ਵਾਸਤੇ ਉਹ ਚੀਜ਼ਾਂ ਬਹੁਤ ਪਿੱਛੇ ਰਹਿ ਗਈਆਂ ਨੇ, ਉਹ ਇੱਕ ਹਿਸਟਰੀ ਦਾ ਪਾਰਟ ਰਹਿ ਗਈਆਂ ਨੇ। ਕਿਉਂਕਿ ਹੁਣ ਜਿਹੜੀਆਂ ਮਾਹੌਲ ਬਣ ਚੁੱਕਾ, ਉਹ ਤੇ ਨਹਿਰੂ ਦਾ ਜਿਹੜਾ ਭੁਲਾ ਦਿੱਤਾ ਲੋਕਾਂ ਨੇ, ਗਾਂਧੀ ਸਾਹਿਬ ਦਾ ਭੁਲਾ ਦਿੱਤੀ ਜੀਵਨੀ, ਭਗਤ ਸਿੰਘ ਹੋਣਾਂ ਦੇ ਬਰਾਬਰ ਜਿਹੜੇ ਜਿਨ੍ਹਾਂ ਤੇ ਪਰਚੇ ਭ੍ਰਿਸ਼ਟਾਚਾਰ ਦੇ ਉਹ ਆ ਗਏ ਬਰਾਬਰ ਆ ਖਲੋਤੇ ਆ ਗਏ ਨੇ। ਇੱਥੇ ਤੇ ਨੱਥੂ ਰਾਮ ਗੋਡਸੇ ਹੀਰੋ ਬਣ ਗਏ ਨਾ। ਤੇ ਅਜਿਹੇ ਹਾਲਾਤਾਂ ਦੇ ਵਿੱਚ ਜਿਹੜਾ ਮਾਹੌਲ ਹਿੰਦੁਸਤਾਨ ਦੇ ਵਿੱਚ ਵਰਤਾਂਤ ਘੜਿਆ ਗਿਆ, ਉੱਥੇ ਇਸੇ ਵਰਤਾਂਤ ਦੇ ਵਿੱਚ ਤੁਸੀਂ ਆਪਣੇ ਜਿਹੜੇ ਸਾਡੇ ਹੀਰੋ ਸੀ ਅੰਗ ਸੰਗ, ਉਹ ਗਾਇਬ ਹੋ ਗਏ ਨੇ। ਤੇ ਮੈਨੂੰ ਲੱਗਦਾ ਉਸੇ ਭੁਲੇਖੇ 'ਚ ਤਰਨਜੀਤ ਸਿੰਘ ਸੰਧੂ ਸਿੱਧਾ ਅਮਰੀਕਾ ਤੋਂ ਅੰਮ੍ਰਿਤਸਰ ਉਤਰਿਆ ਗਏ। ਉੱਥੇ ਲੜਾਈ ਬਹੁਤ ਵੱਡੀ ਹੋਣੀ ਆ, ਪੋਲੀਟੀਕਲ ਜਿਹੜੀ ਲੜਾਈ ਆ। ਉੱਥੇ ਅਨਿਲ ਜੋਸ਼ੀ ਆ, ਉਹਦਾ ਸ਼ਹਿਰ ਤੇ ਵੋਟ ਬੈਂਕ ਹੋਊਗਾ, ਉਹ ਜਿਹੜੇ ਜੇ ਅਗਰ akali dal ਨੇ ਉਹਨੂੰ ਲੜਾਇਆ ਹੈਗਾ, ਤਰਨਜੀਤ ਸੰਧੂ ਦਾ bjp ਹਿੰਦੂ ਵੋਟ ਪੈ ਸਕਦੀ। ਪਰ ਬਾਕੀ ਦੇਖੋ ਨਾ ਕਿੰਨੇ ਹਲਕੇ ਨੇ ਅੰਮ੍ਰਿਤਸਰ ਦੇ, ਅਟਾਰੀ, ਰਾਜਾ ਸਾਂਸੀ ਹੋ ਗਿਆ, ਫਿਰ ਮਜੀਠਾ ਹੋ ਗਿਆ, ਚਾਰ ਤੇ ਪੇਂਡੂ ਹਲਕੇ ਨੇ, ਅਜਨਾਲਾ ਹੈ ਨਾ, ਪੰਜ। ਇਹ ਜਿਹੜਾ ਅੰਮ੍ਰਿਤਸਰ ਈਸਟ ਉਹ ਵੀ ਪੰਜਾਬੀ ਅੱਧਾ ਪੇਂਡੂ ਆ। ਫਿਰ ਸ਼ਹਿਰ ਦੇ ਵਿੱਚ ਸਿੱਖ ਭਾਈਚਾਰਾ ਬਹੁਤ ਵਸਦਾ ਹੈਗਾ ਨਾ, ਤੇ ਉੱਥੇ ਤੇ ਬੀਜੇਪੀ ਉਦੋਂ ਉਦੋਂ ਜਿੱਤੀ ਆ ਜਦੋਂ ਜਦੋਂ ਸ਼੍ਰੋਮਣੀ akali dal ਤੇ ਬੀਜੇਪੀ ਦਾ ਗੱਠ ਜੋੜ ਰਿਹਾ। ਕੱਲਿਆਂ ਜਿਹੜਾ ਨਾ ਉਹ ਬੀਜੇਪੀ ਦੀ ਵੱਸੋਂ ਬਾਹਰ ਆ। ਇਸ ਕਰਕੇ ਤਰਨਜੀਤ ਸਿੰਘ ਸੰਧੂ ਜਾਂ ਹੰਸਰਾਜ ਹੰਸ, ਕੱਲ੍ਹ ਨੂੰ ਦਿਨੇਸ਼ ਬੱਬੂ ਦਾ ਹੋ ਸਕਦਾ ਜਾਂ ਹੋਰ ਪ੍ਰਨੀਤ ਕੌਰ ਦਾ ਵੀ ਹੋਊਗਾ ਹਲੇ ਵਿਰੋਧ। ਜਦ ਤੱਕ ਸੈਂਟਰ 'ਚ ਬੈਠੀ ਬੀਜੇਪੀ ਸਰਕਾਰ ਪੰਜਾਬ ਦਾ ਦਿਲ, ਪੰਜਾਬੀਆਂ ਦਾ ਦਿਲ ਤੇ ਦਿਮਾਗ ਨਹੀਂ ਨਾ ਪੜਦੀ, ਉਦੋਂ ਨੂੰ ਭਾਵੇਂ ਤੁਸੀਂ ਪੂਰੇ ਹਿੰਦੁਸਤਾਨ 'ਚੋਂ ਤੁਸੀਂ ਪੰਜ ਸੌ ਤਰਤਾਲੀ ਸੀਟਾਂ ਨੇ, ਤੇਰਾਂ ਤੁਹਾਨੂੰ ਨਹੀਂ ਮਿਲਣੀਆਂ ਹੈਗੀਆਂ, ਕਿਉਂਕਿ ਤੁਸੀਂ ਕਦੀ ਪੰਜਾਬ ਨੂੰ ਆਪਣੇ ਨਾਲ ਜੋੜ ਕੇ ਦੇਖਿਆ ਨਹੀਂ ਹੈ। ਜਿਹੜਾ ਵੀ ਉੱਥੇ ਇੰਡੀਅਨ ਐਸਟੈਬਲਿਸ਼ਮੈਂਟ ਬੈਠੀ ਆ, ਜਿਹੜੀ ਉੱਥੇ ਸਾਈਕੀ ਬੈਠੀ ਆ, ਜਿਹੜੀ ਉਹ ਸਾਈਕੀ ਚਾਹੇ ਬੀਜੇਪੀ ਦੇ ਰਾਜ ਕਰਦੀ ਆ, ਚਾਹੇ ਰਾਜ ਕਰਦੀ ਰਹੀ ਉਹ ਕਾਂਗਰਸ ਦੇ, ਉਹ ਜਿਹੜੀ ਸਾਈਕੀ ਨਾ, ਉਸ ਸਾਈਕੀ ਨੇ ਜਦ ਤੱਕ ਪੰਜਾਬ ਨੂੰ ਨਹੀਂ ਪੜ੍ਹਿਆ ਹੈਗਾ ਨਾ, ਤਦ ਤੱਕ ਇੱਥੋਂ ਇਹੋ ਜਿਹੀਆਂ ਸੁਰਾਂ ਵੱਜਦੀਆਂ ਰਹਿਣਗੀਆਂ। ਕਿਉਂਕਿ ਤੁਹਾਡੇ ਕਹਿਣ ਤੇ ਉਹਨਾਂ ਲੋਕਾਂ ਤੇ ਵੀ ਐਨ ਐਸ ਏ ਲਾਇਆ ਜਾਂਦਾ ਹੈਗਾ ਜਿਨ੍ਹਾਂ ਦਾ ਐਡਾ ਵੱਡਾ ਕਸੂਰ ਨਹੀਂ ਸੀ, ਉਹਨਾਂ ਤੇ ਐਨ ਐਸ ਏ ਵਧਾਇਆ ਜਾਂਦਾ ਹੈਗਾ। ਉਹ ਹੁਣ ਚਾਹੇ ਉਹ ਅੰਮ੍ਰਿਤਪਾਲ ਵਾਲੇ ਇਸ਼ੂ, ਉਹ ਵੀ ਲੋਕਾਂ ਦੇ ਵਿੱਚ ਹੈ ਕਿ ਐਡਾ ਵੱਡਾ ਗੁਨਾਹ ਨਹੀਂ ਸੀ ਕੀਤਾ ਅੰਮ੍ਰਿਤਪਾਲ ਸਿੰਘ ਹੋਣਾ, ਜਿੱਡੀ ਵੱਡੀ ਉਹਨੂੰ ਤੁਸੀਂ ਐਨ ਐਸ ਏ ਲਾ ਕੇ ਸਜ਼ਾ ਦੇ ਕੇ ਉੱਥੇ ਡਿਬਰੂਗੜ੍ਹ ਭੇਜ ਦਿੱਤਾ। ਇਦਾਂ ਦੇ ਪੰਜਾਬ ਦੇ ਵਿੱਚ ਹੋਰ ਵੀ ਸ਼ਿਵ ਸੈਨਾ ਵਾਲੇ ਇੱਕਾ ਦੁੱਕਾ ਹੈਗੇ ਨੇ, ਜਾਂ ਇੱਕ ਲੁਧਿਆਣੇ ਦਾ ਹੋਰ ਹੈ ਜਿਹੜਾ ਕਦੀ ਆਪਣੀ ਪੱਗ ਲੈ ਕੇ ਤੇ ਰਾਜੀਵ ਗਾਂਧੀ ਦਾ ਬੁੱਤ ਸਾਫ ਪੂੰਝਦਾ ਹੈਗਾ, ਉਹ ਵੀ ਮਾਹੌਲ ਖਰਾਬ ਕਰਦੇ ਰਹੇ ਨੇ ਲੋਕ, ਉਹਨਾਂ ਤੇ ਵੀ ਐਨ ਐਸ ਏ ਲੱਗਣਾ ਚਾਹੀਦਾ ਹੈਗਾ। ਹਰ ਇੱਕ ਨੂੰ ਪੋਲੀਟੀਕਲ ਤੌਰ ਤੇ ਸਿਆਸਤ ਕਰਨ ਦਾ ਹੱਕ ਆ, ਕਾਨੂੰਨ ਵਿਵਸਥਾ ਦਾ ਵੱਖਰਾ ਮਸਲਾ ਹੈਗਾ। ਤੇ ਜਦੋਂ ਅਜਿਹੀਆਂ ਸੈਂਟਰ 'ਚ ਬੈਠੀਆਂ ਤਾਕਤਾਂ ਕਰਦੀਆਂ ਨੇ, ਉਹ ਫਿਰ ਪੰਜਾਬ ਦੇ ਲੋਕ ਉਸ ਨਜ਼ਰੀਏ ਨਹੀਂ ਕਿ ਉਹ ਫਿਰ ਨਫ਼ਰਤ ਦੇ ਜਿਹੜੇ ਬੀਜ ਹੈ ਨਾ, ਜੇ ਜਿੱਦਾਂ ਬੋਏ ਜਾਂਦੇ ਨਾ ਫਸਲ, ਕਹਿੰਦੇ ਜਿੱਦਾਂ ਦੀ ਬੀਜੋਗੇ ਉਹੋ ਜਿਹੀ ਫਿਰ ਵੱਢਣੀ ਪੈਂਦੀ ਹੈਗੀ ਆ।
ਜੀ, ਇੱਕ ਤੀਜਾ ਮਸਲਾ।